ਪੰਜਾਬ ਸਰਕਾਰ ਵੱਲੋਂ ਸੂਬੇ ਭਰ ਵਿੱਚ ਪਰਾਲੀ ਦੀ ਨਾੜ ਨੂੰ ਅੱਗ ਲਗਾਉਣ ਤੇ ਮੁਕੰਮਲ ਤੌਰ ਤੇ ਪਾਬੰਦੀ ਹੈ, ਜਿਸ ਦੇ ਬਾਵਜੂਦ ਕੁਝ ਕਿਸਾਨ ਪਰਾਲੀ ਨੂੰ ਅੱਗ ਲਾ ਕੇ ਸਾੜ ਰਹੇ ਹਨ। ਪਰ ਕਈ ਅਜਿਹੇ ਅਗਾਂਹਵਧੂ ਕਿਸਾਨ ਹਨ ਜੋ ਅਜਿਹਾ ਨਹੀਂ ਕਰਦੇ। ਅਜਿਹਾ ਇੱਕ ਕਿਸਾਨ ਹੈ ਜੋ 15 ਸਾਲ ਤੋਂ ਪਰਾਲੀ ਨੂੰ ਅੱਗ ਨਹੀਂ ਲਗਾ ਰਿਹਾ, ਸਗੋਂ ਪਰਾਲੀ ਦੀ ਰਹਿੰਦ ਖੂੰਹਦ ਨੂੰ ਇਕੱਠਾ ਕਰਕੇ ਉਹ ਬਿਜਲੀ ਪੈਦਾ ਕਰ ਰਿਹਾ ਹੈ। ਨਾਭਾ ਹਲਕੇ ਵਿੱਚ ਸ਼੍ਰੀ ਗਣੇਸ਼ ਕੰਪਨੀ ਵੱਲੋਂ ਪਰਾਲੀ ਦੀ ਨਾੜ ਨੂੰ ਇਕੱਠਾ ਕਰਕੇ ਬਿਜਲੀ ਤਿਆਰ ਕੀਤੀ ਜਾਂਦੀ ਹੈ। ਕੰਪਨੀ ਦੇ ਸੁਪਰਵਾਈਜ਼ਰ ਜਸ਼ਨਪ੍ਰੀਤ ਦਾ ਕਹਿਣਾ ਹੈ ਕਿ ਅਸੀਂ ਨਾਭਾ ਹਲਕੇ ਦੇ ਆਲੇ-ਦੁਆਲੇ ਦੇ ਪਿੰਡਾਂ ਵਿੱਚੋਂ ਪਰਾਲੀ ਨੂੰ ਇਕੱਠਾ ਕਰਕੇ ਇੱਕ ਵੱਡਾ ਪਲਾਂਟ ਲਗਾਇਆ ਹੈ। ਇਸ ਤੋਂ ਅਸੀਂ ਬਿਜਲੀ ਅਤੇ ਹੋਰ ਚੀਜ਼ਾਂ ਬਣਾ ਰਹੇ ਹਾਂ। ਸਾਡੇ ਕੋਲ ਲਗਭਗ 16 ਤੋਂ 17 ਹਜ਼ਾਰ ਟਨ ਇਕੱਠਾ ਮਾਲ ਹੈ।
ਕਿੰਨੇ ਸਾਲ ਹੋ ਗਏ ਜਿਹੜੇ ਤੁਸੀਂ ਇਕੱਠਾ ਕਰਦੇ ਹੋ?
ਸਰ, ਇਹ ਲਗਭਗ ਆਪਣੇ 5 ਸਾਲ ਤੋਂ ਕੰਮ ਕਰ ਰਹੀ ਸਾਡੀ ਕੰਪਨੀ ਅਤੇ ਪਹਿਲਾਂ ਨਾਲੋਂ ਤਾਂ ਜੀ ਕੰਮ ਖਾਸਾ ਵੱਧ ਗਿਆ ਜੀ ਸਾਡਾ ਇਹ। ਪਹਿਲਾਂ ਤਾਂ ਕੰਮ ਕਾਫੀ ਘੱਟ ਸੀਗਾ, ਜਿਉਂ ਜਿਉਂ ਹੁਣ ਕਿਸਾਨ ਜਾਗਰੂਕ ਹੋ ਰਹੇ ਨੇ, ਮਤਲਬ ਕਿ ਪ੍ਰਦੂਸ਼ਣ ਨਾ ਫੈਲੇ ਜੀ, ਉਸ ਹਿਸਾਬ ਨਾਲ ਇਕੱਠਾ ਕੰਮ ਵਧਿਆ ਹੋਇਆ।
ਫਰਕ ਕੀ ਮੰਨਦੇ ਹੋ, ਕਿੰਨਾ ਕੁ ਇੰਪਰੂਵ ਹੋਇਆ?
ਸਰ, ਪਹਿਲਾਂ ਨਾਲੋਂ ਲਗਭਗ ਮੰਨ ਕੇ ਚੱਲੋ ਜੀ 40-50% ਹੋ ਸਕਦਾ ਜੀ, ਮਤਲਬ ਕਿ ਇੰਪਰੂਵ ਹੋਇਆ ਚੀਜ਼ ਦਾ ਤਾਂ। ਹਾਂਜੀ ਸਰ, ਸਾਡੇ ਕੋਲ ਇੱਥੇ ਲਗਭਗ 34-35 ਚੱਕੇ ਬਣੇ ਹੋਏ ਨੇ ਜੀ।
ਕਿੰਨੇ ਡੰਪ ਨੇ ਉਰੇ ਟੋਟਲ?
ਹਾਂਜੀ।
ਕਿੰਨੇ ਕੁ ਮਜ਼ਦੂਰ ਕੰਮ ਕਰਦੇ ਨੇ ਤਾਂ ਰੁਜ਼ਗਾਰ ਵੀ ਮਿਲਿਆ ਇਹਦੇ ਨਾਲ?
ਹਾਂਜੀ ਹਾਂ, ਬਹੁਤ ਜ਼ਿਆਦਾ ਫਰਕ ਪਿਆ ਜੀ। ਲਗਭਗ ਇੱਥੇ 150-200 ਮਜ਼ਦੂਰ ਕੰਮ ਕਰਦਾ ਜੀ। ਹਾਂਜੀ।
ਕਿੱਥੋਂ ਕਿੱਥੋਂ ਆਉਂਦਾ ਇਹ ਡੰਪ ਜਿਹੜਾ ਇਕੱਠਾ ਕਰਕੇ ਪਰਾਲੀ?
ਇਹ ਜੀ ਲਗਭਗ ਜਿਵੇਂ ਸਾਡੇ ਨੇੜੇ ਜਿਹੜੇ ਪਿੰਡ ਪੈਂਦੇ ਨੇ ਜੀ, ਠੀਕ ਹੈ, 5 ਕਿਲੋਮੀਟਰ ਤੋਂ 10 ਕਿਲੋਮੀਟਰ ਤੋਂ ਲਗਭਗ ਇੱਥੇ ਸਾਰੇ ਉਹ ਆਪਣੇ ਜਿਹੜੇ ਆਪਣੇ ਕਿਸਾਨ ਵੀ ਲੱਗੇ ਹੋਏ ਨੇ ਅਤੇ ਉਹਨਾਂ ਬੇਲਰ ਚੱਲ ਰਹੇ ਨੇ ਅਤੇ ਉਹ ਆਪਣਾ ਜੋ ਵੀ ਹੈ ਆਪਣਾ ਜਿਹੜਾ ਮਾਲ ਲੈ ਕੇ ਆ ਰਹੇ ਨੇ। ਇਹ ਬੈਨੀਫਿਟ ਹੋ ਜਾਂਦਾ ਮਤਲਬ ਕਿ ਵੀ ਜਿਹੜੀ ਆਪਣਾ ਅੱਗ ਨਹੀਂ ਲੱਗਦੀ ਜੀ, ਸਭ ਤੋਂ ਵੱਡੀ ਮੇਨ ਗੱਲ ਤਾਂ ਇਹੀ ਆ। ਅਤੇ ਉਸ ਤੋਂ ਬਾਅਦ ਵੀ ਇਹ ਪ੍ਰਦੂਸ਼ਣ ਤੋਂ ਆਪਣੇ ਮਤਲਬ ਕਿ ਵੀ ਬਚਾਓ ਹੋ ਰਿਹਾ ਕਾਫੀ ਜ਼ਿਆਦਾ ਜੀ। ਹਾਂਜੀ।
ਇਹ ਜਿਹੜੀ ਹੈ ਕਿਸ ਕੰਮ ਆਉਂਦੀ ਹੈ ਜਿਵੇਂ ਇਹ ਤੁਸੀਂ ਫੈਕਟਰੀ ਵਿੱਚ ਲਗੇ?
ਸਰ, ਇਹਦੇ ਨਾਲ ਤਾਂ ਸਾਡੀ ਪਹਿਲੀ ਗੱਲ ਤਾਂ ਇਹ ਮਤਲਬ ਕਿ ਪਹਿਲਾਂ ਤਾਂ ਫਿਊਲ ਆਪਣੇ ਜਿਵੇਂ ਜਾਲਣ ਦੇ ਕੰਮ ਕਹਿ ਸਕਦੇ ਹਾਂ ਆਪਾਂ ਹੈ ਨਾ, ਉਹਦੇ ਆਉਂਦਾ ਆ, ਅਤੇ ਇਹਦੇ ਨਾਲ ਬਿਜਲੀ ਵੀ ਆਪਾਂ ਪੈਦਾ ਕਰ ਸਕਦੇ ਹਾਂ ਜੀ।
ਬਿਜਲੀ ਪੈਦਾ।
ਹਾਂਜੀ। ਸਰ, ਲਗਭਗ ਸਾਡੇ ਕੋਲ ਇੱਥੇ 16-17 ਹਜ਼ਾਰ ਟਨ ਦਾ ਮਾਲ ਇੱਥੇ ਹੋ ਚੁੱਕਿਆ ਜੀ। ਜਿੰਨੇ ਵੀ ਹੁਣ ਇੱਕ ਚੱਕੇ 'ਚ ਲਗਭਗ 2000 ਟਨ ਦੇ ਆਸ-ਪਾਸ ਮੰਨ ਕੇ ਚੱਲ ਸਕਦੇ ਹਾਂ ਜੀ। ਹਾਂਜੀ ਹਾਂਜੀ।
ਕਾਫੀ ਮਾਤਰਾ 'ਚ ਪਿਛਲੇ ਸਾਲ ਨਾਲੋਂ ਤਾਂ ਵਧੀਆ ਫਿਰ ਕੰਮ ਤਾਂ।
ਹਾਂਜੀ ਹਾਂਜੀ ਹਾਂ, ਪਹਿਲਾਂ ਨਾਲੋਂ ਤਾਂ ਕਾਫੀ ਵਧੀਆ ਹੀ ਕੰਮ।
ਦੇਖੋ, ਜਿਹੜੇ ਵੀ ਕਿਸਾਨ ਦੇ ਵੱਸ 'ਚ ਹੈ ਉਹ ਅੱਗ ਨਹੀਂ ਲਾਉਂਦਾ, ਤੇ ਸਾਨੂੰ ਤਾਂ 20 ਸਾਲ ਤੋਂ ਉੱਤੇ ਹੋ ਗਏ ਅਸੀਂ ਅੱਗ ਨਹੀਂ ਲਾ ਰਹੇ। ਪਰ ਜਿਹੜੇ ਜ਼ਿਮੀਂਦਾਰ ਵਿਚਾਰੇ 1-2 ਕਿੱਲੇ ਵਾਲੇ ਨੇ, ਜਿਨ੍ਹਾਂ ਦਾ ਵੱਸ ਨਹੀਂ ਚੱਲਦਾ, ਉਹਨਾਂ ਨੂੰ ਮਜਬੂਰੀ ਚ ਲਾਉਣੀ ਪੈਂਦੀ ਹੈ, ਅਸੀਂ ਉਹਨਾਂ ਨੂੰ ਰੋਕਦੇ ਨਹੀਂ। ਪਰ ਸਰਕਾਰ ਨੇ ਵੀ ਕੋਈ ਹੀਲਾ ਸਵੀਲਾ ਛੱਡਦੀ ਨਹੀਂ, ਜਿੰਨਾ ਇੱਕਦਮ ਬਰਡਨ ਪੈ ਜਾਂਦਾ ਜ਼ਿਮੀਂਦਾਰ ਤੇ, ਕਿਉਂਕਿ ਉਸੇ ਟਾਈਮ ਦੇ ਵਿੱਚ ਜੀਰੀ ਸਾਂਭਣੀ ਹੁੰਦੀ ਹੈ, ਉਸੇ ਟਾਈਮ 'ਚ ਪਰਾਲੀ ਨੂੰ ਚੱਕਣਾ ਹੁੰਦਾ, ਫਿਰ ਨਾਲ ਦੇ ਨਾਲ ਕਣਕ ਬੀਜਣੀ ਪੈਂਦੀ ਹੈ, ਤੇ ਇੱਕ ਬਹੁਤ ਹੈਕਟਿਕ ਟਾਈਮ ਹੁੰਦਾ ਜਿਹਦੇ ਵਿੱਚ ਕਿਸਾਨ ਦਾ ਵੱਸ ਨਹੀਂ, ਉਹਨੂੰ ਤਿੱਲੀ ਵਰਤਣੀ ਪੈਂਦੀ ਹੈ। ਵੀ ਸਰਕਾਰਾਂ ਇਸ 'ਚ ਹੋਰ ਕੰਮ ਕਰਨ ਤਾਂ ਜ਼ਿਮੀਂਦਾਰਾਂ ਨੂੰ ਮਜ਼ਬੂਤ ਕਰਨ ਵੀ ਤਾਂ ਕਿ ਉਹ ਅੱਗ ਨਾ ਲਾਉਣ।
ਜਿਵੇਂ ਗਣੇਸ਼ ਕੰਪਨੀ ਆਪਣੇ ਹਲਕੇ 'ਚ ਉਹ ਸਾਰੀ ਪਿੰਡਾਂ ਦੇ ਆਲੇ ਦੁਆਲੇ ਰੋਟਾਵੀਟਰ ਨਾਲ ਇਕੱਠਾ ਕਰਕੇ ਇੱਕ ਵੱਡਾ ਜਿਹੜਾ ਹੈਗਾ ਅੱਗ ਲਾਉਣ ਤੋਂ ਬਚਾ ਵੀ ਰਹੀ ਹੈ।
ਦੇਖੋ, ਵਧੀਆ ਗੱਲ ਹੈ ਜਿਹੜੀਆਂ ਕੰਪਨੀਆਂ ਕਰ ਰਹੀਆਂ ਨੇ। ਕੰਪਨੀਆਂ ਕਈ ਆਪਣੇ ਉਹ ਏਜੰਡੇ 'ਚ ਰੱਖਦੀਆਂ ਨੇ ਪਾਣੀ ਦੇ ਲਈ ਤੇ ਆਹ ਵਾਤਾਵਰਨ ਲਈ ਕੰਮ ਕਰਦੀਆਂ ਨੇ, ਬਹੁਤ ਚੰਗੀ ਗੱਲ ਹੈ ਉਹਨਾਂ ਦੀ।
ਜਿਵੇਂ ਬਿਮਾਰੀਆਂ ਵੀ ਲੱਗ ਰਹੀਆਂ ਨੇ, ਤੁਸੀਂ ਕਿੰਨੇ ਟਾਈਮ ਤੋਂ ਨਹੀਂ ਅੱਗ ਲਗਾਈ?
ਸਾਨੂੰ ਤਕਰੀਬਨ 8-10 ਸਾਲ ਹੋ ਗਏ ਜੀ, ਅਸੀਂ ਕਦੇ ਤੀਲੀ ਵੀ ਨਹੀਂ ਲਾਈ ਹੈਗੀ। ਸਾਰਾ ਅਸੀਂ ਪਲਾਉ ਕਰਕੇ ਕਣਕ ਬੀਜਦੇ ਹਾਂ ਜੀ, ਤੇ ਅਸੀਂ ਹੋਰ ਵੀ ਸਾਰਿਆਂ ਨੂੰ ਕਹਿੰਦੇ ਹਾਂ ਵੀ ਅੱਗ ਨਾ ਲਾਓ, ਤੇ ਇਸ ਤਰ੍ਹਾਂ ਹੀ ਸਾਡੇ ਵਾਂਗੂ ਦੇਖ ਕੇ ਤੇ ਸਾਡੀ ਫਸਲ ਵੀ ਚੰਗੀ ਹੋਣ ਲੱਗ ਗਈ ਬਹੁਤ।
ਕੀ ਲੱਗਦਾ ਨੁਕਸਾਨ ਤਾਂ ਹੈਗਾ ਜਿਵੇਂ ਅੱਗ ਲਗਾਏਂਗੇ ਉਪਜਾਊ ਸ਼ਕਤੀ ਜਿਵੇਂ ਘੱਟ ਜਾਂਦੀ?
ਬਹੁਤ ਘਟਦੀ ਹੈ ਜੀ, ਸਾਡੀ ਜ਼ਮੀਨ ਬਹੁਤ ਚੰਗੀ ਬਣ ਗਈ, ਉਪਜਾਊ ਸ਼ਕਤੀ ਵੱਧ ਗਈ ਉਹਦੀ ਬਹੁਤ ਜ਼ਿਆਦਾ। ਚੰਗੀ ਫਸਲ ਹੋਣ ਲੱਗ ਗਈ ਸਾਡੀ ਜਦੋਂ ਦਾ ਅਸੀਂ ਪਰਾਲੀ ਗਾਲ ਰਹੇ ਹਾਂ ਵਿੱਚ, ਬਹੁਤ ਚੰਗੀ ਫਸਲ ਹੋਣ ਲੱਗ ਗਈ।
ਇਹ ਜੀ ਆਪਣੇ ਅੱਗ ਲਾਉਣ ਨਾਲ ਤਾਂ ਬਹੁਤ ਜ਼ਿਆਦਾ ਪ੍ਰਦੂਸ਼ਣ ਫੈਲਦਾ, ਬੱਚਿਆਂ ਨੂੰ ਬਿਮਾਰੀਆਂ ਲੱਗਦੀਆਂ ਨੇ, ਸਾਹ ਦੀਆਂ ਬਿਮਾਰੀਆਂ ਬਹੁਤ ਜ਼ਿਆਦਾ ਫੈਲਦੀਆਂ ਨੇ। ਅਤੇ ਇਹਨੂੰ ਆਪਾਂ ਇੱਦਾਂ ਇਕੱਠੀ ਕਰਕੇ ਆਪਾਂ ਬਹੁਤ ਜ਼ਿਆਦਾ ਮਤਲਬ ਵਧੀਆ ਤਰੀਕੇ ਨਾਲ ਡੰਪ ਕਰਕੇ ਇਹਨੂੰ ਨਾਲ ਤਾਂ ਆਪਣੀ ਜ਼ਮੀਨ ਦੀ ਮਤਲਬ ਬਣੀ ਰਹਿੰਦੀ ਹੈ ਨਾ ਜਾਨ, ਠੀਕ ਹੈ, ਅਤੇ ਨਾਲੇ ਪ੍ਰਦੂਸ਼ਣ ਬਹੁਤ ਜ਼ਿਆਦਾ ਘੱਟ ਹੁੰਦਾ ਹੈ।
ਕੀ ਲੱਗਦਾ ਵੀ ਜਿਹੜਾ ਇਹ ਵਿੱਚ 2-4 ਦਿਨਾਂ ਤੋਂ ਵੱਡੇ ਪੱਧਰ ਤੇ ਅੱਗ ਲਗਾਏ ਤੇ ਬਿਮਾਰੀਆਂ ਵੀ ਫੈਲੀਆਂ?
ਇਹ ਪਤਾ ਕੀ ਗੱਲ ਹੈ ਜੀ, ਇਹ ਜਿਵੇਂ ਮਤਲਬ ਆਪਣੇ ਹਜੇ ਬੈਲਰ ਜਾਂ ਬਹੁਤ ਜ਼ਿਆਦਾ ਘੱਟ ਨੇ, ਇੰਨਾ ਜ਼ਿਆਦਾ ਮਤਲਬ ਪਰਾਲੀ ਨਹੀਂ ਚੱਕੀ ਜਾਂਦੀ ਨਾ। ਕਿਸਾਨ ਭਾਈ ਮਤਲਬ ਕਹਿਣ ਦਾ ਭਾਵ ਵੀ ਜਿਹੜੀ ਕਣਕ ਦੀ ਬਿਜਾਈ ਆ ਉਹ ਲੇਟ ਹੋ ਰਹੀ ਆ। ਲੇਟ ਹੋਣ ਕਰਕੇ ਉਹਨਾਂ ਨੇ ਮਤਲਬ ਜ਼ਿਆਦਾ ਕਿਸਾਨਾਂ ਦੀ ਪਰਾਲੀ ਨਹੀਂ ਚੱਕੀ ਗਈ ਤਾਂ ਉਹਨਾਂ ਨੇ ਅੱਗ ਲਾਈ ਆ। ਅਦਰਵਾਈਜ਼ ਜੇ ਮਤਲਬ ਇਹ ਕੰਪਨੀਆਂ ਹੋਰ ਜ਼ਿਆਦਾ ਬੈਲਰ ਦੇਣਗੀਆਂ ਤਾਂ ਅੱਗ ਨਹੀਂ ਲੱਗੂਗੀ।
ਤੁਸੀਂ ਕਿੰਨੇ ਟਾਈਮ ਤੋਂ ਨਹੀਂ ਆਪਣੇ ਖੇਤਾਂ 'ਚ ਅੱਗ?
ਅਸੀਂ ਘੱਟੋ ਘੱਟ 10 ਸਾਲ ਹੋ ਗਏ ਜੀ। ਮਤਲਬ ਪਹਿਲਾਂ ਤਾਂ ਵਿੱਚ ਗਾਲਦੇ ਸੁਪਰ ਸੀਟਰ ਲਾ ਕੇ ਉਹਦੇ ਨਾਲ ਵੀ ਗਾਲੀ ਆ, ਅਤੇ ਇੱਕ ਨਵਾਂ ਆਇਆ ਸੀਗਾ, ਉਹਦੇ ਨਾਲ ਕੱਟ ਕਰਕੇ ਤਵੀਆਂ ਤੁਵੀਆਂ ਫੇਰ ਕੇ ਪਹਿਲਾਂ ਵਿੱਚੇ ਰਹਿੰਦ ਖੂੰਹਦ ਵਿੱਚੇ ਉਹ ਕਰਦੇ ਤੇ ਹੁਣ ਤੋਂ 5-7 ਸਾਲਾਂ ਤੋਂ ਗੱਠਾ ਬਣਾਉਂਦੇ ਹਾਂ।
ਜਿਵੇਂ ਸ਼੍ਰੀ ਗਣੇਸ਼ ਜਿਹੜੀ ਕੰਪਨੀ ਹੈ, ਇਹਦਾ ਕਾਫੀ ਲਾਹੇਵੰਦ ਆ ਫਿਰ ਤਾਂ ਆਲੇ ਦੁਆਲੇ ਪਿੰਡਾਂ 'ਚ ਜਿਹੜੇ ਇਕੱਠ ਕਰਦੇ ਆ।
ਬਹੁਤ ਹਾਂਜੀ, ਬਹੁਤ ਜ਼ਿਆਦਾ ਵਧੀਆ ਜੀ ਇਹਨਾਂ ਨੇ ਪ੍ਰੋਸੈਸ ਕਰਿਆ ਇਹ ਕੰਮ ਦਾ। ਜਿਵੇਂ ਮਜ਼ਦੂਰਾਂ ਨੂੰ ਬਹੁਤ ਜ਼ਿਆਦਾ ਕੰਮ ਮਿਲਿਆ, ਸਿਕਿਉਰਿਟੀ ਨੂੰ ਬਹੁਤ ਕੰਮ ਮਿਲਿਆ। ਘੱਟੋ ਘੱਟ ਇੱਕ ਡੰਪ 'ਤੇ ਨਹੀਂ ਨਹੀਂ ਕਰਦੇ ਤਾਂ 1000 ਬੰਦੇ ਦੇ ਤਕਰੀਬਨ ਕੰਮ ਮਿਲਿਆ। ਬਹੁਤ ਵਧੀਆ ਕੰਮ ਆ ਜੀ ਇਹ। ਵੈਸੇ ਕਿਸਾਨ ਭਰਾਵਾਂ ਨੂੰ ਬੇਨਤੀ ਆ ਕਿ ਵੀ ਅੱਗ ਨਾ ਲਗਾਈ ਜਾਵੇ, ਠੀਕ ਆ। ਥੋੜ੍ਹਾ ਪ੍ਰੋਸੈਸ ਚੱਲ ਰਿਹਾ, ਜਾਣੀ ਕਿ ਹੌਲੀ ਹੌਲੀ ਡਿਵੈਲਪਮੈਂਟ ਹੋ ਰਹੀ ਆ, ਪਰਾਲੀ ਇਕੱਠੀ ਹੋ ਜਾਊਗੀ। ਮਤਲਬ ਕਹਿਣ ਦਾ ਭਾਵ ਵੀ ਥੋੜ੍ਹਾ ਲੇਟ ਹੋ ਰਿਹਾ ਕੰਮ ਜ਼ਰੂਰ, ਜਾਣੀ ਕਿ 1-2 ਸਾਲਾਂ ਵਿੱਚ ਵਧੀਆ ਹੋ ਜਾਣਾ ਕੰਮ।
ਅਗਲੇ ਸਾਲ ਹੋਰ ਵੀ ਸੁਧਾਰ ਹੋਊਗਾ।
ਹਾਂਜੀ ਹਾਂ, ਅਗਲੇ ਸਾਲ ਹੋਰ ਵੀ ਉਹ ਤੋਂ ਅਗਲੇ ਹੋਰ, ਜਾਣੀ ਕਿ ਮਤਲਬ ਇਹ ਵਧੀਆ ਤਕਨੀਕ ਆਈ ਜਾਣੀ ਅੱਗੇ ਅੱਗੇ, ਉਸ ਹਿਸਾਬ ਨਾਲ ਅੱਗ ਦੀ ਮਤਲਬ ਵਰਤੋਂ ਘੱਟ ਹੋਊਗੀ।
ਸਤਿਗੁਰੂ ਜੀ, ਜਿਹੜਾ ਇੱਥੇ ਡੰਪ ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਸਾਨੂੰ ਤਕਰੀਬਨ 4-5 ਸਾਲ ਹੋ ਗਏ ਜੀ।
ਰੁਜ਼ਗਾਰ ਮਿਲ ਰਿਹਾ ਤੁਹਾਨੂੰ?
ਹਾਂ ਜੀ ਹਾਂ, ਬਹੁਤ ਵਧੀਆ ਜੀ ਕੰਮ ਚੱਲਦਾ ਹੈ ਸਾਡਾ, ਵਧੀਆ ਰੁਜ਼ਗਾਰ ਮਿਲਦਾ ਹੈਗਾ। ਹਾਂ।
ਕਿੱਥੋਂ ਕਿੱਥੋਂ ਲਿਆਂਦੇ ਹੋ ਇਕੱਠਾ ਕਰਕੇ?
ਇਹ ਤਕਰੀਬਨ ਲਵੇ ਲਵੇ 10-15 ਪਿੰਡਾਂ ਤੋਂ ਇਕੱਠਾ ਕਰਕੇ ਲਿਆਉਂਦੇ ਹਾਂ ਜੀ ਮਾਲ।
ਹੁਣ ਤੱਕ ਕਿੰਨੀਆਂ ਟਰਾਲੀਆਂ ਲੈ ਕੇ ਆ ਚੁੱਕੇ ਹੋ? ਕੋਈ ਆਈਡੀਆ?
ਤਕਰੀਬਨ 400-500 ਟਰਾਲੀ ਦੇ ਨੇੜੇ ਤੇੜੇ ਆ ਗਈ।
ਤੇ ਹੁਣ ਪਿਛਲੀ ਵਾਰ ਨਾਲੋਂ ਲੱਗਦਾ ਕਿ ਇਸ ਵਾਰ ਘੱਟ ਪਰਾਲੀ ਫੂਕੀ ਆ?
ਹਾਂ ਜੀ, ਬਹੁਤ ਫਰਕ ਹੈ ਜੀ।
ਕਿਵੇਂ ਕਈ ਕਿਸਾਨ ਹੈ ਜੀ ਪਰਾਲੀ ਫੂਕਦੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਉਂ ਪ੍ਰਦੂਸ਼ਣ ਦੀ
ਨਹੀਂ, ਵੈਸੇ ਵੀ ਪਰ ਅੱਗ ਵਗੈਰਾ ਲਾਉਣੀ ਨਹੀਂ ਚਾਹੀਦੀ, ਪ੍ਰਦੂਸ਼ਣ ਹੁੰਦਾ ਜੀ। ਠੀਕ ਹੈ, ਮਾਲ ਵਿਕਦਾ ਹੈਗਾ, ਚੱਕਿਆ ਜਾਂਦਾ ਹੈਗਾ, ਸਹੀ ਹੈ ਜੀ।
ਤੁਸੀਂ ਖੁਸ਼ ਹੋ ਵੀ ਤੁਹਾਨੂੰ ਰੁਜ਼ਗਾਰ ਤਾਂ ਮਿਲਿਆ?
ਹਾਂ ਜੀ ਹਾਂ, ਬਹੁਤ ਵਧੀਆ ਜੀ।
ਮੰਡੀ 'ਚ ਸੀਜ਼ਨ ਕਿਉਂ ਨਹੀਂ ਲਾਇਆ ਤੁਸੀਂ, ਇੱਥੇ ਕਿਉਂ ਆ ਕੰਮ ਕਰ?
ਇੱਥੇ ਸਾਨੂੰ ਠੀਕ ਹੈ ਜੀ, ਵਧੀਆ ਹੈਗਾ ਹਾਂ।
ਫਰਕ ਕੀ ਲੱਗਦਾ?
ਬਹੁਤ ਫਰਕ ਹੈ ਜੀ।
ਕੀ ਫਰਕ ਕੀ ਹੈ?
ਫਰਕ ਹੁਣ ਸਾਡਾ ਵਧੀਆ ਚੱਲੀ ਜਾਂਦਾ ਜੀ, ਗੇੜੇ ਵਧੀਆ ਲੱਗਦੇ ਨੇ ਉਰੇ ਮੰਡੀਆਂ ਨਾਲੋਂ ਠੀਕ ਹੈ ਜੀ। ਹਾਂ।
ਮੰਡੀ 'ਚ ਖੱਜਲ ਖੁਆਰੀ ਵੱਧ ਆ?
ਹਾਂ, ਇਹ ਤਾਂ ਹੈ।
ਇੱਕ ਗੇੜੇ ਦਾ ਤੁਹਾਨੂੰ ਕਿੰਨਾ ਮਿਲਦਾ ਹੈਗਾ?
ਇਹ ਤਕਰੀਬਨ 1500-1600 ਰੁਪਏ ਮਿਲਦਾ ਜੀ।
ਨਹੀਂ।
1500-1600 ਰੁਪਏ ਮਿਲਦਾ ਜੀ।
ਅੱਛਾ।
ਹਾਂ।
ਕਿੰਨੇ ਗੇੜੇ ਲਾ ਦਿੰਦੇ ਇੱਕ ਦਿਨ?
ਤਕਰੀਬਨ 5-6 ਗੇੜੇ ਲੱਗ ਜਾਂਦੇ ਜੀ। ਹਾਂ, ਨੇੜੇ 5-6 ਲੱਗਦੇ ਨੇ, ਨਹੀਂ 2-3 ਗੇੜੇ ਲੱਗਦੇ।
ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਕੁ ਰੁਜ਼ਗਾਰ ਮਿਲ ਰਿਹਾ ਤੇ ਕਿੱਥੇ ਕਿੱਥੇ?
ਸਾਨੂੰ ਰੁਜ਼ਗਾਰ ਵਧੀਆ ਮਿਲ ਰਿਹਾ ਜੀ। ਵੱਖ ਵੱਖ ਜਗ੍ਹਾ ਤੋਂ ਅਸੀਂ ਪਰਾਲੀ ਇਕੱਠੀ ਕਰਦੇ ਹਾਂ, ਜਿਵੇਂ ਅੱਗ ਲਗਾਉਣ ਤੋਂ ਰੋਕਣ, ਪ੍ਰਦੂਸ਼ਣ ਨਹੀਂ ਹੁੰਦਾ ਜੀ। ਇਸ ਕਰਕੇ ਨਾਲੇ ਫੈਕਟਰੀਆਂ 'ਚ ਵਧੀਆ ਐਨ ਮਾਲ ਸਾਡਾ ਮਿਲ ਜਾਂਦਾ ਜੀ ਸਾਨੂੰ, ਨਾਲੇ ਬੇਰੁਜ਼ਗਾਰ ਤੋਂ ਸਾਨੂੰ ਕੰਮ ਮਿਲ ਰਿਹਾ ਜੀ।
ਕਿੱਥੇ ਕਿੱਥੇ ਤੱਕ ਜਾਂਦੇ ਤੁਸੀਂ ਜਿਹੜਾ ਹੈਗਾ ਇਕੱਠਾ?
ਅਸੀਂ ਨਾਭੇ ਵੱਖ ਵੱਖ ਪਿੰਡਾਂ 'ਚੋਂ ਇਕੱਠਾ ਕਰਦੇ ਹਾਂ ਜੀ ਨਾਭੇ।
ਕਿੰਨੇ ਟਾਈਮ ਹੋ ਗਿਆ ਤੁਹਾਨੂੰ?
ਸਾਨੂੰ 2 ਮਹੀਨੇ ਵਾਂਗੂ ਹੋ।
ਵਧੀਆ ਕਮਾਈ ਹੋ ਰਹੀ?
ਹਾਂ, ਵਧੀਆ ਕਮਾਈ ਹੈ ਜੀ। ਐਨ ਨਾਲੇ ਸਾਡਾ ਸੀਜ਼ਨ ਲੱਗ ਜਾਂਦਾ ਜੀ।
ਤੁਹਾਡਾ ਟਰੈਕਟਰ ਟਰਾਲੀ ਆ ਗਈ?
ਹਾਂ ਜੀ।
ਮੰਡੀ 'ਚ ਸੀਜ਼ਨ ਕਿਉਂ ਨਹੀਂ ਲਾਇਆ?
ਮੰਡੀ ਜੀ ਉੱਧਰ ਕੰਮ ਘੱਟ ਰਿਹਾ ਜੀ, ਕਿਉਂ ਆਪਦੇ ਆਪਦੇ ਸਾਧਨ ਹੋ ਰਹੇ ਜੀ। ਹੁਣ ਇੱਧਰ ਸਾਡਾ ਐਂ ਵੀ ਨਾਲ ਖਾਸ ਟਰੈਕਟਰਾਂ ਦੀ ਲੋੜ ਹੁੰਦੀ, ਤਾਂ ਕਰਕੇ।
ਇੱਧਰ ਕੰਮ ਵਧੀਆ ਚੱਲਦਾ।
ਹਾਂ, ਕੰਮ ਵਧੀਆ।
ਮੰਡੀ ਨਾਲੋਂ ਸੌਖਾ ਉਰੇ?
ਹਾਂ, ਮੰਡੀ ਨਾਲੋਂ ਸੌਖਾ ਜੀ। ਹਾਂ।
ਕਿੰਨੇ ਪੜ੍ਹੇ ਹੋ ਤੁਸੀਂ?
ਮੈਂ 10ਵੀਂ।
तो इसका यहाँ पर कितने टाइम से काम कर रहे हो?
हम लोग 5 साल से एक काम में लगा हुआ। हाँ जी।
कितना काम होता है यहाँ?
काम यहाँ पर जी 2 महीना चल जाता है हमारा। हाँ जी।
क्या काम है यहाँ पर?
ये जी गांठ बनता है पलारी का। हाँ।
कितने बंदे हैं?
33 बंदा है जी।
काम
अच्छी कमाई हो जाती है?
हाँ जी, अच्छी कमाई हो जाती है।
काम का कैसे चल रहा है?
काम कार तो बढ़िया चलता है जी।
अब
कितने दिनों का होता है ये प्रोसेस ये?
ये हम लोग का जी 5 रोज कट 2 महीने होने वाला है। हाँ जी।
आप पिछले 5 साल से काम कर रहे हैं, ये काम बड़ा है आगे से?
हाँ जी, हाँ जी, बढ़ा दीजिए, बढ़िया है काम जी।
कितना का बड़ा है आगे से काम ये?
आगे से काम बहुत ज़्यादा बढ़ गया है।
हम्म।
पहले कैसे था ये काम? पहले कम था?
पहले जी जब हम लोग शुरू किया ना, उस समय हम लोग एक महीना काम किए थे इसमें, फिर उसके बाद हम लोग दूसरे पाटे पास से काम करने चले गए।
फिर दोबारा कैसे यहाँ पर आए?
फिर दोबारा जी सरदार हम लोग को कॉन्टेक्ट नंबर ले लेता है, फ़ोन करता है, उसी के सहारे हम लोग चले आते हैं।
अब अच्छा चल रहा है?
हाँ जी, काम बहुत अच्छा चल रहा है।
कैसे मंडी में इस बार सीजन अच्छा नहीं चला, तो आप यहाँ पर सेटिस्फाई हो यहाँ?
हाँ जी, मंडी में सीजन करने वाला मंडी में करता है जी, हम लोग एक काम करता है।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।